ਮੰਡੀ ਦੇ ਵਿੱਚ ਕਾਂਗਰਸ ਦੇ ਵੱਲੋਂ ਮਨਰੇਗਾ ਬਚਾਓ ਸੰਘਰਸ਼ ਦੁਬਾਰਾ ਤੋਂ ਵਿੱਢਿਆ ਗਿਆ ਔਰ ਇਸ ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਉੱਥੇ ਪਹੁੰਚੇ ਔਰ ਮਨਰੇਗਾ ਬਚਾਓ ਸੰਘਰਸ਼ ਦੇ ਤਹਿਤ ਇੰਡੀਅਨ ਨੈਸ਼ਨਲ ਕਾਂਗਰਸ ਦੇ ਵੱਲੋਂ ਮਾਨਸਾ ਦੀ ਅਨਾਜ ਮੰਡੀ ਦੇ ਵਿੱਚ ਰੈਲੀ ਕੀਤੀ ਗਈ। ਰੈਲੀ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring, ਵਿਰੋਧੀ ਧਿਰ ਦੇ ਨੇਤਾ partap singh bajwa ਅਤੇ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਸ਼ਾਮਲ ਹੋਏ। ਕਾਂਗਰਸ ਆਗੂਆਂ ਨੇ ਦੋਸ਼ ਲਗਾਇਆ ਕਿ ਕੇਂਦਰ ਦੀ ਸਰਕਾਰ ਮਨਰੇਗਾ ਕਮਜ਼ੋਰ ਕਰ ਰਹੀ ਹੈ ਅਤੇ ਅਮਰੀਕਾ ਦੇ ਨਾਲ ਟ੍ਰੇਡ ਡੀਲ ਦੇ ਵਿੱਚ ਇਹ ਸਹਿਯੋਗ ਕਰ ਰਹੀ ਹੈ ਔਰ ਇਸੇ ਕਰਕੇ ਇਹ ਪ੍ਰਦਰਸ਼ਨ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ। ਸੋ ਇਸ ਪ੍ਰਦਰਸ਼ਨ ਦੇ ਵਿੱਚ ਬਹੁਤ ਕੁਝ ਖਾਸ ਰਿਹਾ ਕਿਉਂਕਿ ਸਾਰੇ ਆਗੂ shiromani akali dal ਦੇ ਵੱਲੋਂ ਪੰਜਾਬ ਬਚਾਓ ਮਿਸ਼ਨ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਵੱਡੇ ਪੱਧਰ ਦੇ ਉੱਤੇ ਇੱਕ ਰੈਲੀ ਕਰਕੇ ਉਸ ਦਾ ਆਗਾਜ਼ ਕੀਤਾ ਗਿਆ। ਦਰਅਸਲ shiromani akali dal ਨੇ ਪੰਜਾਬ ਬਚਾਓ ਮਿਸ਼ਨ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਜਿਹੜੀ ਹੈ ਵਿਧਾਨ ਸਭਾ ਹਲਕਿਆਂ ਹਲਕਾ ਕਾਦੀਆਂ ਤੋਂ ਕੀਤੀ ਹੈ। ਇਸ ਮੌਕੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਸ਼ਾਲ ਰੈਲੀ ਨੂੰ ਸੰਬੋਧਨ ਕਰਦਿਆਂ ਪੰਜਾਬ ਸਰਕਾਰ ਦੇ ਕੰਮਕਾਜ ਤੇ ਤਿੱਖੇ ਸਵਾਲ ਚੁੱਕੇ। ਆਪਣੇ ਭਾਸ਼ਣ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਅੱਜ ਤੋਂ ਜੰਗ ਦਾ ਮੁੱਢ ਬੰਨ੍ਹ ਦਿੱਤਾ ਗਿਆ ਹੈ ਅਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਸੰਘਰਸ਼ ਦੀ ਸ਼ੁਰੂਆਤ ਹੋ ਗਈ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸੁਨਾਮੀ ਆਏਗੀ ਅਤੇ ਲੋਕ ਵੱਡੀ ਗਿਣਤੀ ਦੇ ਵਿੱਚ ਪਾਰਟੀ ਦੇ ਨਾਲ ਜੁੜਨਗੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੀ ਧਰਤੀ ਹੈ ਅਤੇ ਇੱਥੇ ਦਿੱਲੀ ਵਾਲਿਆਂ ਦਾ ਰਾਜ ਨਹੀਂ ਚੱਲੇਗਾ, ਪੰਜਾਬੀਆਂ ਦਾ ਰਾਜ ਚੱਲੇਗਾ। ਪੰਜਾਬ ਦੇ ਹੱਕਾਂ ਦੀ ਰੱਖਿਆ ਦੇ ਲਈ ਸਾਨੂੰ ਇਕੱਠੇ ਹੋਣਾ ਪਏਗਾ ਤੇ ਦਿੱਲੀ ਵਾਲਿਆਂ ਨੂੰ ਇੱਥੋਂ ਭਜਾਉਣਾ ਪਏਗਾ। ਬਾਦਲ ਨੇ ਪਾਰਟੀ ਵਰਕਰਾਂ ਨੂੰ ਸੱਦਾ ਦਿੱਤਾ ਹੈ ਕਿ ਉਹ ਘਰ ਘਰ ਜਾ ਕੇ ਲੋਕਾਂ ਦੇ ਨਾਲ ਸੰਪਰਕ ਬਣਾਉਣ ਅਤੇ ਸਰਕਾਰ ਦੀਆਂ ਨੀਤੀਆਂ ਬਾਰੇ ਜਾਣਕਾਰੀ ਦੇਣ। ਉਹਨਾਂ ਕਿਹਾ ਕਿ ਅਕਾਲੀ ਦਲ ਹਮੇਸ਼ਾ ਪੰਜਾਬ ਅਤੇ ਪੰਜਾਬੀਆਂ ਦੀ ਆਵਾਜ਼ ਚੁੱਕਦਾ ਰਿਹਾ ਹੈ ਅਤੇ ਅੱਗੇ ਵੀ ਸੰਘਰਸ਼ ਜਾਰੀ ਰਹੇਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਧਾਨ shiromani akali dal ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਾਦੀਆਂ ਹਲਕੇ ਵਿੱਚ ਪਹੁੰਚ ਰਹੇ ਨੇ। ਉਹ ਜਿਹੜੀਆਂ ਚਾਲੀ ਬਤਾਲੀ ਪੰਜਾਬ ਵਿੱਚ ਅਕਾਲੀ ਦਲ ਵੱਲੋਂ ਰੈਲੀਆਂ ਰੱਖੀਆਂ ਗਈਆਂ, ਇਹਦੀ ਸ਼ੁਰੂਆਤ ਕਾਦੀਆਂ ਹਲਕੇ ਗੁਰਕਮਾਲ ਸਿੰਘ ਮਾਹਲ ਜੋ ਹਲਕਾ ਇੰਚਾਰਜ ਨੇ, ਇੱਥੋਂ ਸ਼ੁਰੂ ਕੀਤੀ ਗਈ ਆ। ਅੱਜ ਜਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਵਿੱਚ ਰੈਲੀ 'ਚ ਪਹੁੰਚਣ ਲਈ ਰਸ਼ ਆ, ਇਹ ਸਾਬਤ ਕਰਦਾ ਕਿ ਲੋਕ ਅਕਾਲੀ ਦਲ ਨੂੰ ਪਿਆਰ ਕਰਦੇ ਨੇ ਔਰ ਸਤਾਈ ਦੀਆਂ ਚੋਣਾਂ 'ਚ ਸਰਕਾਰ ਦਾ ਮੁੱਢ ਅੱਜ ਇਹ ਰੈਲੀ ਜਿਹੜੀ ਹੈ ਬੰਨ੍ਹੇਗੀ, ਕਿਉਂਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਕਾਂਗਰਸ ਪਾਰਟੀ ਤੇ ਝਾੜੂ ਪਾਰਟੀ, ਇਹਨਾਂ ਨੇ ਜਿਹੜੇ ਜਿਹੜੇ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਕੰਮ ਹੋਏ ਸੀ, ਉਹਨਾਂ ਤੋਂ ਵੀ ਵੱਧ ਕੰਮ ਨਹੀਂ ਕਰਾ ਸਕੇ ਤੇ ਆਪਣੇ ਚੋਣ ਮੈਨੀਫੈਸਟੋ ਵਿੱਚ ਵੀ ਜੋ ਵਾਅਦੇ ਕੀਤੇ ਪੂਰੇ ਨਹੀਂ ਕਰ ਸਕੇ। ਇਸ ਕਰਕੇ ਲੋਕ ਇਸ ਗੱਲ ਦਾ ਯਕੀਨ ਵੀ ਕਰਦੇ ਨੇ ਤੇ ਵਿਸ਼ਵਾਸ ਵੀ ਦਵਾ ਰਹੇ ਨੇ ਕਿ ਜੋ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਕੰਮ ਕਰਾਏ ਆਪਣੀ ਸਰਕਾਰ ਵੇਲੇ, ਉਹ ਜੋ ਕਿਹਾ ਸੀ ਉਹ ਕਰਕੇ ਦੱਸਿਆ। ਇਸ ਕਰਕੇ ਲੋਕਾਂ ਦਾ ਇਹਨਾਂ ਤੋਂ ਮੋਹ ਭੰਗ ਹੋ ਚੁੱਕਾ।
ਕੱਲ ਦੀ ਕੱਲ ਦੀ ਰੈਲੀ 'ਚ ਜਿਸ ਤਰੀਕੇ ਨਾਲ ਡੀਜੀਪੀ ਨੇ ਸਪੀਚ ਕੀਤੀ, ਉਹ ਕਿੱਦਾਂ ਦੇਖਦੇ ਹੋ ਤੁਸੀਂ?
ਚਲੋ ਜੀ, ਉਹ ਹੁਣ ਸਪੀਚ ਤੇ ਤੁਹਾਨੂੰ ਪਤਾ ਜਿੱਦਾਂ ਦੀ ਕਰਦੇ ਨੇ, ਤੇ ਇਹ ਕਰਕੇ ਅਸੀਂ ਆਪਣੀ ਗੱਲ ਕਰਨੀ ਆ ਤੇ ਆਪਾਂ ਹੁਣ ਜੋ ਪ੍ਰਧਾਨ ਜੀ ਦਾ,
ਨਸ਼ੇ ਦੇ ਮੁੱਦੇ ਨੂੰ ਲੈ ਕੇ ਬੜਾ ਹੀ ਜ਼ੋਰ ਪਾਇਆ ਜਾ ਰਿਹਾ ਜੀ ਇਹ ਸਰਕਾਰ ਵੱਲੋਂ।
ਦੇਖੋ ਮੇਰੇ ਨਾਲ ਤੁਹਾਨੂੰ ਵੱਧ ਪਤਾ ਆ ਵੀ ਉਹ ਅਖਬਾਰੀ ਗੱਲਾਂ ਜਾਂ ਭਾਸ਼ਣ ਜੋ ਮਰਜ਼ੀ ਕਰਨ, ਤੇ ਗਰਾਊਂਡ ਲੈਵਲ ਤੇ ਕੋਈ ਵੀ ਜਿਹੜਾ ਉਹਨਾਂ ਦਾ ਕੀਤਾ ਕੰਮ ਜਾਂ ਕੋਈ ਵਾਅਦਾ ਉਹ ਪੂਰਾ ਨਹੀਂ ਹੋ ਰਿਹਾ। ਤੇ ਅਸੀਂ ਆਪਣੀ ਗੱਲ ਕਰਨੀ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਪ੍ਰੋਗਰਾਮ ਰੱਖੇ ਨੇ ਇਹਨਾਂ ਨੂੰ ਕਾਮਯਾਬ ਕਰਨਾ। ਸਾਡੇ ਗੁਰਦਾਸਪੁਰ ਹਲਕੇ ਦੀ ਅਠਾਈ ਮਾਰਚ ਦੀ ਤਰੀਕ ਆ, ਉਹ ਵੀ ਬਹੁਤ ਵੱਡਾ ਇਕੱਠ ਕਰਾਂਗੇ। ਸੋ ਇਸ ਕਰਕੇ ਪ੍ਰਧਾਨ ਜੀ ਨੇ ਹੁਣ ਕੁਝ ਮਿੰਟਾਂ ਵਿੱਚ ਆ ਜਾਣਾ, ਆਪਾਂ ਉਹਨਾਂ ਦੇ ਵਿਚਾਰ ਸੁਣਨੇ ਨੇ। ਪਰ ਇਸ ਗੱਲ ਦੀ ਖੁਸ਼ੀ ਹੈ ਕਿ ਜਿਸ ਤਰੀਕੇ ਨਾਲ ਵਹੀਰਾਂ ਘੱਤ ਕੇ ਲੋਕ ਇਸ ਰੈਲੀ ਵਿੱਚ ਆ ਰਹੇ ਨੇ, ਇਸ ਗੱਲ ਦਾ ਸਬੂਤ ਹੈ ਕਿ ਗੁਰਇਕਬਾਲ ਸਿੰਘ ਮਾਹਲ ਦਾ ਆਪਣੇ ਹਲਕੇ 'ਚ ਚੰਗਾ ਅਸਰ ਰਸੂਖ ਆ ਔਰ ਲੋਕ ਅਕਾਲੀ ਦਲ ਨੂੰ ਵੱਡਾ ਹੁੰਗਾਰਾ ਦੇਣ ਲੱਗ ਪਏ।
ਪੰਜਾਬ ਬਚਾਓ ਮਿਸ਼ਨ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਜਿਹੜੀ ਆ ਕਾਦੀਆਂ ਤੋਂ ਕੀਤੀ ਗਈ, ਮਾਝੇ ਦੀ ਧਰਤੀ ਤੋਂ, ਕੀ ਕਹਿਣਾ ਚਾਹੋਗੇ?
ਮੈਂ ਜਿਹੜੇ ਰੋਡ ਤੋਂ ਚੱਲ ਕੇ ਆਇਆ, ਉਸ ਰੋਡ ਦੇ ਉੱਤੇ ਲਾਈਨਾਂ ਲੱਗੀਆਂ ਆ ਰਹੀਆਂ ਟਰਾਲੀਆਂ ਦੀਆਂ ਭਰੀਆਂ। ਲੋਕਾਂ ਦਾ ਜਜ਼ਬਾ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਔਰ ਉਹਨਾਂ ਟਰਾਲੀਆਂ ਦੇ ਵਿੱਚ ਬੀਬੀਆਂ, ਬਜ਼ੁਰਗ, ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਨਾਅਰੇ ਲਾ ਕੇ shiromani akali dal ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਦੇ ਨਾਅਰੇ ਲਾਉਂਦੇ ਜਿਹੜੇ ਆ ਰਹੇ ਨੇ। ਇਹਨਾਂ ਦਾ ਸਾਰਾ ਇਸ ਮਾਝੇ ਦੀ ਧਰਤੀ ਤੋਂ ਜਿਹੜਾ ਉਤਸ਼ਾਹ ਵੇਖਿਆ, ਇੱਥੋਂ ਆਉਣ ਵਾਲੀ ਸਤਾਈ ਤਰੀਕ ਨੂੰ ਜਿਹੜਾ ਸਰਕਾਰ ਬਣਨ ਜਾ ਰਹੀ ਉਹਦਾ ਮੁੱਢ ਜਿਹੜਾ ਇੱਥੋਂ ਬੰਨਿਆ ਜਾਣਾ। ਤਾਂ ਮੈਂ ਤਾਂ ਇਹ ਜਨਤਾ ਦਾ ਉਤਸ਼ਾਹ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਜਜ਼ਬਾ ਵੇਖ ਕੇ ਇੱਥੋਂ ਅਨੁਭਵ ਹੁੰਦਾ ਕਿ ਇਹ ਸਾਰਾ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਇਹ shiromani akali dal ਦਾ, shiromani akali dal ਦੇ ਕੰਮਾਂ ਨੂੰ ਲੋਕ ਅੱਜ ਯਾਦ ਕਰਦੇ ਨੇ। shiromani akali dal ਨੇ ਜੋ ਲੋਕਾਂ ਦੀਆਂ ਸਹੂਲਤਾਂ ਦਿੱਤੀਆਂ ਉਹਨੂੰ ਯਾਦ ਕਰਦੇ ਨੇ। ਇਸ ਕਰਕੇ ਲੋਕ ਭੁਲੇਖੇ ਵਿੱਚ ਆ ਗਏ ਸੀ, ਜਿੰਨਾ ਭੁਲੇਖੇ ਵਿੱਚ ਆਏ ਸੀ ਉਹਨਾਂ ਉਹਨਾਂ ਉਤਸ਼ਾਹ ਦੇ ਨਾਲ ਇਸ ਰੈਲੀ ਵਿੱਚ ਪੁੱਜ ਰਹੇ ਨੇ।
ਜੇ ਦੇਖਿਆ ਜਾਵੇ ਤਾਂ ਜਿਹੜੀ ਆ ਅਕਸਰ ਅਫਵਾਹਾਂ ਆਉਂਦੀਆਂ ਕਿ ਬਸ ਜੀ ਉਹ ਸਮਝੌਤਾ ਹੋਣ ਵਾਲਾ ਵਾ, ਸਮਝੌਤਾ ਹੋ ਜਾਏਗਾ, ਕੀ ਲੱਗਦਾ ਹੈ?
ਕੋਈ ਸਮਝੌਤੇ ਵਾਲੀ ਗੱਲ ਨਹੀਂ ਕਿਤੇ ਚੱਲੀ। ਕਿਸੇ ਅਕਾਲੀ ਦਲ ਦੇ ਪ੍ਰਧਾਨ ਤੋਂ ਜਾਂ ਅਕਾਲੀ ਦਲ ਦੇ ਕਿਸੇ ਅਹੁਦੇਦਾਰ ਤੋਂ ਤੁਸੀਂ ਸੁਣਿਆ ਵੀ ਸਾਡਾ ਸਮਝੌਤਾ ਹੋ ਰਿਹਾ ਬੀਜੇਪੀ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ? ਜਦੋਂ ਅਸੀਂ ਨਹੀਂ ਕਹਿੰਦੇ ਵੀ ਸਾਡਾ ਸਮਝੌਤਾ ਹੋ ਰਿਹਾ, ਕੋਈ ਲੀਡਰ ਹੀ ਨਹੀਂ ਕਹਿ ਰਿਹਾ, ਤੇ ਫਿਰ ਇਹਦਾ ਮਤਲਬ ਇਹ ਆ ਵੀ ਸਮਝੌਤੇ ਵਾਲੀ ਕੋਈ ਗੱਲ ਨਹੀਂ ਗੀ। ਸਮਝੌਤਾ ਮੁੱਦਿਆਂ ਤੇ ਹੁੰਦਾ, ਸਮਝੌਤਾ ਜਿਹੜਾ ਸ਼ਰਤਾਂ ਤੇ ਹੁੰਦਾ। ਇਸ ਕਰਕੇ ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ। ਇੱਕ ਸੌ ਸਤਾਰਾਂ ਸੀਟਾਂ ਦੇ shiromani akali dal ਇਲੈਕਸ਼ਨ ਲੜ ਰਿਹਾ ਔਰ ਲੜੇਗਾ, ਜਿੱਤ ਕੇ ਆ ਕੇ ਸਰਕਾਰ ਬਣਾਏਗਾ।
ਡੇਰਾ ਬਿਆਸ ਡੇਰਾ ਬਿਆਸ ਮੁਖੀ ਦਾ ਕਿੱਦਾਂ ਦਾ ਰੋਲ ਵੇਖਦੇ ਪਏ ਹੋ ਇਸ?
ਦੇਖੋ, ਜੋ ਧਾਰਮਿਕ ਸ਼ਖਸੀਅਤ ਨੇ, ਧਾਰਮਿਕ ਸ਼ਖਸੀਅਤ ਦਾ ਉਹਦੇ ਵਿੱਚ ਮੈਂ ਪੈਣਾ ਨਹੀਂ ਚਾਹੁੰਦਾ, ਕਿਉਂਕਿ ਉਹ ਵੱਡਾ ਰੁਤਬਾ, ਵੱਡੇ ਰੁਤਬੇ ਦੇ ਮਾਲਕ ਨੇ। ਉਹਨਾਂ ਨੇ ਜੋ ਕਰ ਰਹੇ ਨੇ ਚੰਗਾ ਹੀ ਕਰ ਰਹੇ ਨੇ, ਉਹਨੂੰ ਆਪਾਂ ਕਿਵੇਂ ਮਾੜਾ ਕਹਿ ਸਕਦੇ ਹਾਂ।
ਆਮ ਆਦਮੀ ਪਾਰਟੀ ਦੇ ਆਗੂ।